ਕਰਮਾ ਵਿਚ ਲਿਖ ਦਿਉ ਮੇਰੇ, ਕਰਮਾ ਵਿਚ ਲਿਖ ਦਿਉ ਮੇਰੇ, ਘੜੀਆਂ ਸਤਸੰਗ ਦੀਆਂ। ਕਰਮਾ ਵਿਚ ਲਿਖ ਦਿਉ ਮੇਰੇ, ਘੜੀਆਂ ਸਤਸੰਗ ਦੀਆਂ। ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ। ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ, ਕਰਮਾ ਵਿਚ ਲਿਖ ਦਿਓ ਮੇਰੇ, ਘੜੀਆਂ ਸਤਸੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ, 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 ਘੜੀਆਂ ਸਤਸੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ, ਘੜੀਆਂ ਸਤਸੰਗ ਦੀਆਂ। ਸ਼ੋਭਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਵੇਖੇ ਸਾਰੇ। ਸ਼ੋਭਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਵੇਖੇ ਸਾਰੇ। ਸ਼ੋਭਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਵੇਖੇ ਸਾਰੇ। ਸ਼ੋਭਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਵੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਬਖਸ਼ੀ ਮੇਰੀਆਂ ਜੋ ਭੁੱਲਾਂ, ਬਖਸ਼ੀ ਮੇਰੀਆਂ ਜੋ ਭੁੱਲਾਂ, ਮੈਨੂੰ ਨੇ ਡੰਗ ਦੀਆਂ। ਬਖਸ਼ੀ ਮੇਰੀਆਂ ਜੋ ਭੁੱਲਾਂ, ਮੈਨੂੰ ਨੇ ਡੰਗ ਦੀਆਂ। ਬਖਸ਼ੀ ਮੇਰੀਆਂ ਜੋ ਭੁੱਲਾਂ, ਮੈਨੂੰ ਨੇ ਡੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ, ਕਰਮਾ ਵਿਚ ਲਿਖ ਦਿਓ ਮੇਰੇ, ਘੜੀਆਂ ਸਤਸੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ, ਕਰਮਾ ਵਿਚ ਲਿਖ ਦਿਓ ਮੇਰੇ, ਘੜੀਆਂ ਸਤਸੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ। ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ, ਘੜੀਆਂ ਸਤਸੰਗ ਦੀਆਂ। ਕਰਮਾ ਵਿਚ ਲਿਖ ਦਿਓ ਮੇਰੇ।